ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਚੱਲੀ ਮਨਰਾਜ ਦੇ ਮਾਮੂ ਦੇ ਵਿਆਹ ਨੂੰ।
ਰਾਤ ਦੀ ਪਾਰਟੀ ਖਾਣ।
ਕੱਲ ਵੀ ਦੋ ਵਿਆਹ।
ਕੱਲ ਵੀ ਦੋ ਵਿਆਹ, ਮਤਲਬ ਕਿ ਡੇਲੀ ਵਿਆਹ ਵਿਆਹ ਹੈ। ਤੇ ਤੈਨੂੰ ਸ਼ੌਂਕ ਆ ਵਿਆਹ ਖਾ ਵਿਆਹ ਖਾਣ।
ਇੱਕ ਵਿਆਹ ਰਹਿੰਦਾ ਹੁਣ।
ਪਰਾਂਦਾ ਲੈ ਕੇ ਆਈਏ ਜੀ, ਪਰਾਂਦਾ।
ਹਾਂ, ਆਹ ਸੂਟ ਦੇਖ ਲਓ, ਜਸਲੀਨ ਦਾ ਸੂਟ ਚੈੱਕ ਕਰੋ, ਕਿੰਨਾ ਸੋਹਣਾ ਸੂਟ ਪਾਇਆ ਹੋਇਆ ਅੱਜ ਕੁੜੀ ਨੇ। ਇਹ ਜਾ ਰਹੀ ਹੈ ਜੀ ਆਪਣੇ ਇਹਦੀ ਪਿਛਲੇ ਵਲੌਗ ਵਿੱਚ ਤੁਸੀਂ ਇਹਦੀ ਫਰੈਂਡ ਦੇਖੀ ਹੋਣੀ ਮਨਰਾਜ, ਉਹਦੇ ਮਾਮੇ ਦੀ ਰਿਸੈਪਸ਼ਨ ਪਾਰਟੀ ਹੈ, ਰਿਸੈਪਸ਼ਨ ਹੈ ਤੇ ਉੱਥੇ ਜਾ ਰਹੀ ਹੈ ਸੋਹਣੀ ਬਣ ਕੇ। ਬਹੁਤ ਸੋਹਣਾ ਬੱਚਾ ਬਣਿਆ ਬੱਚਾ। ਮੂੰਹ ਕਿਵੇਂ ਦੀ ਕਰਦੀ ਲਾ ਬੁੱਬੂ।
ਲਾਬੂਬੂ ਲਾਬੂਬੂ।
ਹਾਂ, ਉਹ ਮੈਂ ਲਾ ਬੁੱਬੂ ਉਤਾਰ ਦਿੱਤੇ ਇਹਦੇ।
ਆਤੇ।
ਵੈਸੇ ਹੀ।
ਲਾਬੂਬੂ।
ਹੁਣ ਅਸੀਂ ਪੈਟਰੋਲ ਪੰਪ ਤੇ ਰੁਕ ਗਏ ਹਾਂ, ਤੇਲ ਪਵਾ ਲਈਏ। ਹਾਂਜੀ ਦੱਸੋ। ਅੱਜ ਜਸਲੀਨ ਦੇ ਪਾਪਾ ਨੇ ਵਿੱਚੇ ਸਮਾਨ ਚੱਕ ਲਿਆ ਹੋਇਆ, ਕਹਿੰਦੇ ਜੀ ਇਹਨਾਂ ਆਉਂਦੇ ਸਮੇਂ ਸੋ ਵੀ ਜਾਂਦੇ ਆ ਗੱਡੀ 'ਚ।
ਅਸੀਂ ਸੋ ਰਹੇ ਹੁਣ।
ਆਉਂਦੇ ਵਕਤ ਤਾਂ ਸੋਏ ਜਾਣਾ ਤੁਸੀਂ।
ਆ ਛੋਟੀ ਜਿਹੀ ਟਿਕਲੀ ਪੀਸ। ਅਮ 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 ਅਮ।
ਬੈਠੀ ਹੈ।
ਈਤਾ ਤੀ।
ਪੁੱਠੇ ਕੰਮ ਬਥੇਰੇ ਕਰਦੀ ਹੈ ਜਸਲੀਨ।
ਮਮਾ ਦੇਖੋ, ਇਹ ਛੇਤੀ ਉਤਰ ਗਿਆ, ਨਾਮ ਦੇਖਿਓ ਨਾ ਦਿਖਦਾ।
ਹਾਂ।
ਆ ਸੱਚ ਚੰਦਾ ਮਾਮਾ ਇੱਕ ਉਹ ਆ ਗਿਆ। ਹਮ, ਧੁੱਪ ਧੁੱਪ ਇਹ ਸਾਨਾ ਕਿ ਚੰਦਾ ਮਾਮਾ ਹੈ?
ਪਤਾ ਨਹੀਂ ਪੁੱਤ, ਹਜੇ ਚਮਕ ਨਹੀਂ ਨਾ ਰਿਹਾ, ਪਤਾ ਨਹੀਂ ਲੱਗ ਰਿਹਾ ਵੀ।
ਮੈਨੂੰ ਪਤਾ।
ਕਿਆ ਹੈ?
ਚੰਦਾ ਮਾਮਾ।
ਚੰਦਾ ਮਾਮਾ ਹੈ।
ਰਾਤ ਨੂੰ ਚੰਦਾ ਮਾਮਾ ਹੁੰਦਾ।
ਅਰਸ਼ਦੀਪ ਕਹਿੰਦਾ ਮੰਮਾ ਤੁਸੀਂ ਮੈਨੂੰ ਬਲੌਗ ਦੇ ਵਿੱਚ ਨਹੀਂ ਲੈਂਦੇ, ਇਹ ਬਹੁਤ ਘੱਟ ਸ਼ਰਮ ਦਾ ਬਹੁਤ ਹੈ। ਹਰਸ਼ ਇੰਨਾ ਸ਼ਰਮ ਦਾ ਨਾ।
ਆ ਖਾ ਖਾ।
ਆਹ ਕੁੜੀ ਸੇ ਨਹੀਂ ਪੁੱਤ, ਉਹ ਤਾਂ ਪਟਕਾ ਖਰਾਬ ਹੋ ਜਾਏਗਾ।
ਹੋ ਜਾਏਗਾ।
ਹੋ ਜਾਊਗਾ।
ਹੋ ਜਾਏਗਾ।
ਆ ਬੱਚੇ ਜਿੱਦੇ ਸਾਡੇ ਸੀਬੀਐਸਈ ਸਕੂਲਾਂ ਵਿੱਚ ਪੜ੍ਹਦੇ ਆ ਨਾ, ਇਹਨਾਂ ਨੂੰ ਪੜ੍ਹਾ ਪੜ੍ਹਾ ਕੇ ਜਿੱਕਣਾ ਇਹ ਬੋਲਦੇ ਉਕਣੇ ਅਸੀਂ ਬੋਲਣ ਲੱਗ ਗਏ।
ਜਾਏਗਾ।
ਵਿਆਹ ਦੇ ਵਿੱਚ ਵੀ ਸ਼ਰਾਰਤਾਂ ਸ਼ਰਾਰਤਾਂ ਕਰ ਰਹੀ ਜਸਲੀਨ। ਫੁੱਲ ਵਿਛਾ ਰਹੀ, ਕਹਿੰਦੀ ਮੰਮਾ ਤੁਸੀਂ ਤੁਰ ਕੇ ਆਓ, ਮੈਂ ਫੁੱਲ ਵਿਛਾਉਂਦੀ। ਬਸ ਬਸ ਬਸ, ਐ ਨਹੀਂ ਸਾਨੂੰ ਸੈਲੀਬ੍ਰਿਟੀ ਵਾਲੀ ਉਹਨਾਂ ਦੇ। ਜਸਲੀਨ ਕੌਰ ਹੋ ਗਈ ਰੈਡੀ ਰਾਤ ਦੇ ਫੰਕਸ਼ਨ ਵਾਸਤੇ। ਕੱਲ ਵੀ ਇਹ ਗਈ ਹੋਈ ਸੀਗੀ ਤੇ ਅੱਜ ਵੀ ਹੁਣ ਇਹ ਜਾ ਰਹੀ ਗਾਊਨ ਪਾ ਕੇ। ਦੇਖਾਂ।
ਦੇਖੋ ਨਾ, ਸੇਮ ਸੇਮ ਥੋੜਾ ਜਿਹਾ ਡੋਲੀ।
ਦੇਖ। ਹਾਂ, ਇਹ ਜਸਲੀਨ ਦੀ ਡੋਲ ਹੈ, ਜਸਲੀਨ ਵਰਗੀ ਉਹ ਲੱਗਦੀ। ਜਸਲੀਨ ਦੇਖਾਂ, ਜਸਲੀਨ ਹਾਂ।
ਤੁਹਾਡੇ ਵਰਗੀ ਪਿੰਪਲ ਹੋਈ ਵੀ।
ਹਾਂ, ਪਿੰਪਲਸ ਮੇਰੇ ਵਾਂਗੂ ਹੋਏ ਵੀ ਤੇ ਸੋਹਣੀ ਲੱਗਦੀ ਜਸਲੀਨ ਕੌਰ।
ਇਹਦੇ ਵੀ ਏਦਾਂ ਹੀ ਕਰਦਾ।
ਦੇਖਾ।
ਮੂੰਹ ਕਿਵੇਂ ਦਾ ਬਣਾਉਂਦੀ ਆ। ਇਹ ਅਰਸ਼ਦੀਪ ਰੈਡੀ। ਇਹ ਇਹ ਅਰਸ਼ਦੀਪ ਦਾ ਫਰੈਂਡ ਹੈ ਰਾਜਵੀਰ ਸਿੰਘ, ਰਾਜਵੀਰ ਜਵੰਦਾ। ਇਹਦਾ ਅਰਸ਼ ਰੈਡੀ ਹੋ ਰਿਹਾ। ਜਸਲੀਨ ਹੋ ਗਈ ਹੋਈ ਆ।
ਬੰਨ ਹੋ ਗਈ ਬਸ।
ਹੋ ਗਈ, ਪੱਗ ਬੰਨ ਹੋ ਗਈ।
ਬਸ ਬਾਹਰ ਸੈੱਟ ਕਰ ਲੈਣਾ।
ਓਕੇ ਓਕੇ, ਸੋਹਣੀ ਬੰਨੀ ਹੋਈ, ਸੋਹਣੀ ਲੱਗਦੀ ਵੀ ਪੁੱਤ। ਦੋਨੋਂ ਬੱਚੇ ਰੈਡੀ ਹੋ ਗਏ।
ਹੁਣ ਮੇਰੀ ਮੰਮਾ ਹੋ ਲੱਗੀ ਲਾਡੀ। ਮੰਮਾ।
ਹਾਂਜੀ।
ਕਾ ਲੱਗੇ?
ਦਸਤਾਰ ਬੰਨ ਰਹੀ ਹੈ ਪੁੱਤ।
ਅੱਛਾ।
ਤੁਸੀਂ ਤਾਂ ਰੈਡੀ ਹੋ ਗਏ।
ਆ ਦੇਖੋ, ਮੈਂ ਚੁੰਬਕਾ ਨਾਲ ਖੇਲਦਾ ਆ ਰਹੀ ਹੁਣ।
ਸਾਡੀ ਜਸਲੀਨ ਰੁੱਸ ਗਈ।
ਪਿੱਛੇ ਵੀ ਆਵਾਜ਼।
ਰੁੱਸ ਗਈ, ਕਹਿੰਦੀ ਤੁਸੀਂ ਅਰਸ਼ਦੀਪ ਦੇ ਨਾਲ ਮੈਚਿੰਗ ਕਰਿਆ ਸੂਟ ਆਪਣਾ, ਤੇ ਮੈਂ ਕਿਹਾ ਦੱਸ ਹੁਣ ਤੇਰੇ ਨਾਲ ਮੈਂ ਕਿਆ ਮੈਚ ਕਰਦੀ, ਮੇਰੇ ਕੋਲ ਇਸ ਕਲਰ ਦਾ ਸੂਟ ਹੀ ਨਹੀਂ ਹੈਗਾ। ਮੂੰਹ ਦੇਖ ਲੈ, ਮਹਾਰਾਣੀ ਬਣ ਕੇ ਬੈਠੀ।
ਜੁੱਤੀ ਮਾਰੀ ਮੇਰੇ।
ਜੁੱਤੀ ਮਾਰੀ। ਏ ਜਸਲੀਨ ਹੈ, ਆਪਣੇ ਵੀਰੇ ਨੂੰ ਆਏ ਮਾਰਦੇ ਹੁੰਦੇ ਪੁੱਤ?
ਮਾਰ ਹੁੰਦੇ ਹੈ।
ਮੈਰਿਜ ਵਿੱਚ ਪਹੁੰਚ ਗਏ ਆ ਨੂਰ ਐਂਡ ਜਸਲੀਨ। ਜਸਲੀਨ। ਹਾਂਜੀ, ਅਸੀਂ ਹੁਣ ਫੰਕਸ਼ਨ ਜਿਹੜਾ ਉਹ ਖਤਮ, ਐਂਡਿੰਗ ਤੇ ਆ ਗਏ ਹਾਂ ਵੀ ਉਹ ਖਤਮ ਹੋ ਚੁੱਕਿਆ ਹੈ ਤੇ ਹੁਣ ਆਪਣਾ ਜੋ ਵੀ ਜਿਹਨੇ ਗਾਣਾ ਜਾਗੋ ਸੀ, ਹਾਂ, ਅੱਜ ਜਾਗੋ ਨਾਈਟ ਹੈ।
ਜਾਗੋ ਦੀ। ਅੱਜ।
ਤੇ ਵਧੀਆ।
ਕੱਲ ਨੂੰ ਵਿਆਹ ਹੈ, ਪਰਸੋਂ ਰਿਸੈਪਸ਼ਨ ਆ।
ਪਰਸੋਂ ਰਿਸੈਪਸ਼ਨ ਹੈ।
ਕੱਲ ਨੂੰ ਆ।
ਕੱਲ ਨੂੰ ਜਲਦੀ ਲੈ ਕੇ ਆਇਆ।
ਜਲਦੀ ਲਗਾ ਜੀ।
ਵਧੀਆ ਸੀਗਾ ਪ੍ਰੋਗਰਾਮ, ਬਹੁਤ ਵਧੀਆ। ਅਹ ਮਤਲਬ ਪੂਰਾ ਜਿਵੇਂ ਆਪਾਂ ਕੈਂਡਲ ਲਾਈਟ ਡਿਨਰ ਕਰਦੇ ਆ ਨਾ, ਸੇਮ ਉਵੇਂ ਹੀ ਸੀਗਾ ਜਦੋਂ ਆਪਾਂ ਸਟਾਰਟਿੰਗ ਦੇ ਵਿੱਚ ਆਏ ਸੀ। ਹੁਣ ਤਾਂ ਚਲੋ ਲਾਈਟਿੰਗ ਵਗੈਰਾ ਹੋ ਗਈਆਂ, ਬਹੁਤ ਵਧੀਆ। ਚਲੋ ਹੁਣ ਘਰ ਚਲੀਏ।
ਪਾਪਾ।
ਹਾਂਜੀ, ਹੁਣ ਅਸੀਂ ਮੈਰਿਜ ਤੋਂ ਆ ਗਏ ਆ ਘਰੇ ਤੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਤੇ ਸਾਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ।
Bye bye.
Like.